ਲੇ 100 ਰੁਪਏ ਘਰਬਾਨੀ ਮਹਾਰਾਜ ਕੀ ਜਾਈਏ ਚੇਅਰਮੈਨ ਲੱਖਾ ਸਿੰਘ ਉਲਟੋਆ ਨੇ ਸ਼੍ਰੀ ਗੋਂਦਵਾਲ ਸਾਹਿਬ ਬਾਈਪਾਸ ਤੇ ਕੀਤਾ ਆਪਣੇ ਨਵੇਂ ਦਫਤਰ ਦਾ ਉਦਘਾਟਨ ਤੇ ਨਵੇਂ ਅਹੁਦੇਦਾਰ ਕੀਤੇ ਨਿਯੁਕਤ ਬਾਬਾ ਹਰਦੀਪ ਸਿੰਘ ਨਾਹਜੀ ਦੀ ਅਗਵਾਈ ਹੇਠ ਉਹਨਾਂ ਦੇ ਨਾਲ ਕਈ ਅਹੁਦੇਦਾਰ ਅਤੇ ਹੋਰ ਵਰਕਰ ਮੌਜੂਦ ਪਾਲਾ ਅਤੇ ਹੋਰ ਕਈ ਵਰਕਰ ਹਾਜ਼ਰ ਰਹੇ ਹਾ ਜੀ ਕੀ ਨਾਂ ਭਾਜੀ ਲਖਾ ਸਿੰਘ ਚੇਅਰਮੈਨ ਵਟੋ ਆ ਅੱਜ ਜਿਹੜਾ ਤਰਨਤਾਰਨ ਦੇ ਵਿੱਚ ਇਕੱਠ ਹੋਇਆ ਤਾਂ ਕੀ ਮਕਸਦ ਕਿਸ ਮਕਸਦ ਦੇ ਨਾਲ ਜਿਹੜਾ ਇਕੱਠ ਕੀਤਾ ਗਿਆ ਇਹ ਵੀ ਜੀ ਇੱਕ ਜਸਮੀਤ ਸਿੰਘ ਪੰਡੋਰੀ ਤੋਂ ਆ ਉਹਨੂੰ ਜਨਰਲ ਬਾਡੀ ਦਾ ਜੂਸਵਿਕ ਦਾ ਚੇਅਰਮੈਨ ਲਾਇਆ ਗਿਆ ਇੱਕ ਰੂਪਕਾ ਨਰੰਗਾਵਾਦ ਤੋਂ ਆ ਉਹ ਖਡੂਰ ਸਾਹਿਬ ਤਹਿਸੀਲ ਦੀ ਪ੍ਰਧਾਨ ਲਈ ਗਈ ਇੱਕ ਮੇਰਾ ਵੀਰ ਕੀ ਨਾ ਤਰਾ ਪੀਰ ਸਿੰਘ ਤੇ ਤਨਤਾਰਨ ਸ਼ਹਿਰੀ ਪ੍ਰਧਾਨ ਤੇ ਨਾਲ ਹੋਰ ਨੁਮਤੀਆਂ ਕੀਤੀਆਂ ਨੇ ਅੱਜ ਤੇ ਹਰਦੀਪ ਸਿੰਘ ਨੂੰ ਸਖਤਰ ਲਾਇਆ ਗਿਆ ਤੇ ਜੋ ਰਹੀ ਬਾਲਿੰਗ ਪੁਹਾਨ ਮਹਾਰਾਏ ਲੋਕ ਰੁਗਿਆਨਾਤੀ ਸਸਤਾਇਆ ਉਹਦੇ ਨਾਲ ਵੱਖ-ਵੱਖ ਜਿਸੇ ਬੰਦੀਆਂ ਦੇ ਅਹੁਦੇਦਾਰ ਸਾਰੇ ਅੱਜ ਇਕੱਠੇ ਹੋਏ ਸੀਗੇ ਜਿਨ੍ਹਾਂ ਦੇ ਵਿੱਚ ਦਫ਼ਤਰ ਵੀ ਗੋਦਵਾਲ ਬਾਈਪਾਸ ਤੇ ਖੜ੍ਹਾ ਗਿਆ ਆ ਕਿਸੇ ਨੂੰ ਵੀ ਕੋਈ ਵੀ ਕਿਸੇ ਰਕਮ ਦਾ ਕੰਮ ਕਰਿਆ ਤੋ ਇੱਥੇ ਆੜ ਕੇ ਸਾਡੇ ਅਹੁਦੇਦਾਰਾਂ ਨੂੰ ਮਿਲਣਗੇ ਤੇ ਕੰਮਕਾਰ ਉਹਨਾਂ ਦੀ ਹੋਣਗੇ ਹੋਰ ਇਸ ਤੋਂ ਇਲਾਵਾ ਜਿਹੜਾ ਪਾਰਟੀ ਦੀਆਂ ਕੀ ਕੀ ਰਣਨੀਤੀਆਂ ਰਹਿਣਗੀਆਂ ਕਿ ਸਾਡਾ ਅਸੀਂ ਭ੍ਰਿਟਾ ਹੈ ਚਾਰਾ ਨਸ਼ਿਆਂ ਦੇ ਖਿਲਾਫ ਆ ਤੇ ਪ੍ਰੂਣਤਾ ਦੇ ਖਿਲਾਫ ਆ ਤੇ ਗਰੀਬਾਂ ਦੇ ਨਾਲ ਬਿਲਕੁਲ ਜੋ ਵੀ ਗਰੀਬਾਂ ਦੀਆਂ ਸੂਤਾ ਬਣਦੀਆਂ ਨੇ ਉਹ ਸਰਕਾਰਾਂ ਦੀਆਂ ਧੌਂ ਤੇ ਗੋਡਾ ਰੱਖ ਕੇ ਦਬਾਵਾਂਗੇ ਹਰ ਵੀਰਿਆ ਨਾਲਾਂ ਕਿਰਪਾ ਦੇ ਇਸ ਤੋਂ ਇਲਾਵਾ ਕੋਈ ਸਿਆਸੀ ਸਰਕਾਰ ਦੀਆਂ ਪਾਰਟੀਆਂ ਦੀਆਂ ਜਾਂ ਤੁਹਾਡੇ ਵੱਲੋਂ ਸਿਆਸੀ ਪਾਰਟੀ ਨਾਲ ਸਾਡਾ ਕਿਸੇ ਨਾਲ ਵੀ ਇਹ ਕੋਈ ਇਕੱਠ ਜੋੜ ਨਹੀਂ ਹੈਗਾ ਤੇ ਜਦੋਂ ਵੀ ਆਉਣ ਵਾਲੇ ਵੇਲੇ ਕੋਈ ਹੋਊਗਾ ਉਦੋਂ ਦੱਸਾਂਗੇ ਜੋ ਵੀ ਕੋਈ ਗਰੀਬਾਂ ਦੀ ਬਾਹ ਫੜਦਾ ਦਿਸਿਆ ਛੋਟੇ ਕਿਸਾਨ ਨੇ ਦੁਕਾਨਦਾਰ ਨੇ ਤੇ ਗਰੀਬ ਆ ਉਹਨਾਂ ਦੀ ਜਿਹੜਾ ਬਾਹ ਫੜੂਗਾ ਅਸੀਂ ਉਹਦੇ ਨਾਲ ਆ ਜੁਲਮ ਦੇ ਖਿਲਾਫ ਆ ਜਿਸ ਤਰ੍ਹਾਂ ਜਿੰਮਨੀ ਚੋਣ ਹੋ ਜਾ ਰਹੀ ਆ ਅੰਤਰਨ ਤਾਰਨ ਦੇ ਵਿੱਚ ਤੇ ਉਹਦੇ ਬਾਰੇ ਕੀ ਕਹੋਗੇ ਇਹਦੇ ਵਿੱਚ ਸਾਡੀ ਇੱਕ ਦੋਨਾਂ ਚ ਮੀਟਿੰਗ ਹੋਣ ਵਾਲੀ ਆ ਤੇ 101% ਸਾਡੀ ਤਿਆਰੀ ਆਪ ਲਖਣ ਦੀ ਅਸੀਂ ਆਪ ਲਖਣ ਲੜਾਂਗੇ ਅੱਛਾ ਜੀ ਤਰਦਾਰ ਹਾਂ ਜੀ